ਜਦੋਂ ਇਹ ਆਕਾਰ ਦਿਸਦਾ ਹੀ ਕੁਝ ਨਹੀਂ ਸੀ, ਜਦੋਂ ਜਗਤ ਸੰਸਾਰ ਸਾਨੂੰ ਨਜ਼ਰ ਨਹੀਂ ਸੀ ਆਉਂਦਾ, ਤੇ ਮਹਾਰਾਜ ਕਹਿੰਦੇ ਪਾਪ ਪੁੰਨ ਤਬ ਕਹਤੇ ਹੋਤਾ। ਉਦੋਂ ਕਿਹੜਾ ਪੁੰਨ ਸੀ ਤੇ ਕਿਹੜਾ ਪਾਪ ਸੀ ਭਈ? ਇਹਦਾ ਮਤਲਬ ਹੋ ਗਿਆ ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸੁਨ ਸਮਾਧ ਸੀ, ਕੋਈ ਪੁੰਨ ਪਾਪ ਨਹੀਂ, ਤੇ ਜਦੋਂ ਪਰਮਾਤਮਾ ਵਾਹਿਗੁਰੂ ਨੇ ਜਗਤ ਪੈਦਾ ਕਰਤਾ, ਫਿਰ ਪੁੰਨ ਪਾਪ ਕਿੱਥੋਂ ਆ ਗਏ? ਰੱਬ ਨੇ ਬਣਾ ਦਿੱਤੇ। ਉਹ ਗੁਰਮੁਖ, ਇਹਦੀ ਵਿਆਖਿਆ ਵੀ ਅਸੀਂ ਆਪਣੇ ਢੰਗ ਨਾਲ ਹੀ ਕਰਦੇ ਹਾਂ। ਅਸੀਂ ਆਪ ਕਹਿੰਦੇ ਆਹ ਬੰਦਾ ਕੰਮ ਕਰੇ ਤੇ ਪੁੰਨ ਵਾਲਾ, ਆਹ ਕੰਮ ਕਰੇ ਤੇ ਪਾਪ ਵਾਲਾ, ਜਦ ਕਿ ਬਾਣੀ ਕਹਿ ਰਹੀ ਹੈ ਕਿ ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾ। ਮਹਾਰਾਜ ਕਹਿੰਦੇ ਕੌਣ ਕਿਸੇ ਨੂੰ ਕਹਿ ਸਕਦਾ ਕਿ ਆਹ ਬੰਦਾ ਪੁੰਨੀ ਹੈ ਤੇ ਆਹ ਬੰਦਾ ਪਾਪੀ ਹੈ? ਹੋ ਸਕਦਾ ਬਾਹਰੋਂ ਮੇਰੇ ਵਰਗਾ ਲਿਬਾਸ ਦੇਖ ਕੇ ਕੋਈ ਬੰਦਾ ਧਰਮੀ ਸਮਝ ਲਵੇ, ਤੇ ਹੋ ਸਕਦਾ ਸਮਝਣ ਵਾਲਾ ਧਰਮੀ ਸਮਝਦਾ ਪਰ ਮੈਂ ਕਿੱਡਾ ਪਾਪੀ ਹਾਂ। ਜਿਹਨੂੰ ਬਾਹਰੀ ਤੌਰ ਤੇ ਬੰਦਾ ਪੁੰਨੀ ਸਮਝਦਾ ਹੋ ਸਕਦਾ ਪਾਪੀ ਹੋਵੇ, ਜਿਹਨੂੰ ਬਾਹਰੀ ਪਾਪੀ ਸਮਝਦਾ ਹੋ ਸਕਦਾ ਕਿੱਡਾ ਵੱਡਾ ਪੁੰਨੀ ਹੋਵੇ। ਇਹ ਤਾਂ ਸਾਡੀ ਆਪਣੀ ਦੇਖਣ ਦੀ ਦ੍ਰਿਸ਼ਟੀ ਹੈ ਨਾ। ਇੱਥੇ ਮਹਾਰਾਜ ਕਹਿ ਰਹੇ ਨੇ ਜਬ ਆਕਾਰ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ, ਜਬ ਧਾਰੀ ਆਪਨ ਸੁਨ ਸਮਾਧ। ਜਦੋਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਆਫੁਰ ਅਵਸਥਾ ਵਿੱਚ ਸੀ, ਜਿੱਥੇ ਕੋਈ ਫੁਰਨਾ ਨਹੀਂ ਸੀ। ਤੇ ਗੁਰਮੁਖੋ ਯਾਦ ਰੱਖਿਓ ਜੇ, ਫੁਰਨੇ ਸਾਡੇ ਅੰਦਰ ਨਿਰੰਤਰ ਚੱਲ ਰਹੇ ਨੇ। ਕਿਹੜਾ ਜੀਵ ਹੈ ਜਿਹਦੇ ਅੰਦਰ ਫੁਰਨੇ ਰੁਕੇ ਨੇ? ਹੁਣ ਇਹ ਪਰਮਾਤਮਾ ਨੂੰ ਕਹਿ ਰਹੇ, ਪਰ ਟਿਕਾਉਣਾ ਤੇ ਅਸੀਂ ਆਪਣੇ ਤੇ ਹੀ ਸ਼ਬਦ ਹੈ ਨਾ। ਸਾਡੇ ਅੰਦਰ ਨਿਰੰਤਰ ਫੁਰਨੇ ਚੱਲ ਰਹੇ ਨੇ। ਕਿਹੜਾ ਬੰਦਾ ਜਿਹਦਾ ਹਰ ਸਵਾਸ ਸਵਾਸ ਤੇ ਫੁਰਨਾ ਨਹੀਂ ਉੱਠਦਾ? ਪਰ ਫੁਰਨਿਆਂ ਫੁਰਨਿਆਂ ਵਿੱਚ ਫਰਕ ਹੈ। ਕਿਸੇ ਦਾ ਫੁਰਨਾ ਗਲਤ ਉੱਠਦਾ, ਕਿਸੇ ਦਾ ਫੁਰਨਾ ਚੰਗਾ ਉੱਠਦਾ। ਉਹ ਫੁਰਨਿਆਂ ਦੀ ਅੱਗੋਂ ਵਿਆਖਿਆ ਫਿਰ ਸਾਡਾ ਮਨ ਕਰਕੇ, ਬੁੱਧ ਕਰਕੇ, ਚਿੱਤ ਕਰਕੇ ਸਾਨੂੰ ਉਧਰ ਨੂੰ ਤੋਰ ਦਿੰਦੀ ਹੈ। ਜੇ ਸਾਡੇ ਮਨ ਵਿੱਚ ਹੁਣ ਗੁਰਮੁਖੋ ਫੁਰਨਾ ਉੱਠਿਆ ਸੀ ਜਪਜੀ ਸਾਹਿਬ ਦਾ ਪਾਠ ਕਰੀਏ, ਤੇ ਕੀ ਉਸ ਫੁਰਨੇ ਤੇ ਅਸੀਂ ਤੁਰ ਪਏ? ਦੋ ਮਿੰਟਾਂ ਬਾਅਦ ਚੇਤਾ ਭੁੱਲ ਗਿਆ, ਫੁਰਨਾ ਉੱਥੇ ਹੀ ਭੁੱਲ ਗਿਆ। ਸਾਡੇ ਮਨ ਵਿੱਚ ਫੁਰਨਾ ਉੱਠਦਾ ਹੈ ਸੇਵਾ ਕਰੀਏ, ਪਰ ਫੁਰਨਾ ਉੱਠਿਆ ਤੇ ਜ਼ਰੂਰ ਹੈ ਕਿ ਅਸੀਂ ਉਹ ਫੁਰਨੇ ਨੂੰ ਮੰਨ ਲਿਆ। ਸਾਡੇ ਮਨ ਵਿੱਚ ਫੁਰਨਾ ਉੱਠਿਆ ਸੀ ਸੰਗਤ ਕਰ ਲਈਏ, ਫੁਰਨਾ ਉੱਠਿਆ ਪਰ ਫੁਰਨੇ ਤੇ ਚੱਲਿਆ ਕੌਣ ਹੈ? ਗੱਲ ਉਸ ਦਿਨ ਬਣਨੀ ਜਿਸ ਦਿਨ ਫੁਰਨਾ ਉੱਠਣ ਤੋਂ ਬਾਅਦ ਉਹਨੂੰ ਸਮਝ ਵੀ ਲਿਆ। ਮਹਾਰਾਜ ਇੱਥੇ ਕਹਿ ਰਹੇ ਨੇ ਇਹ ਫੁਰਨੇ ਪੈਦਾ ਕਰਨ ਵਾਲਾ ਵੀ ਪਰਮਾਤਮਾ ਆਪ ਹੀ ਹੈ, ਪਰ ਜਦੋਂ ਚੰਗਾ ਫੁਰਨਾ ਪੈਦਾ ਹੋਏ ਤੇ ਗੁਰਮੁਖੋ ਉਸੇ ਵੇਲੇ ਤੁਰ ਪੈਣਾ ਚਾਹੀਦਾ। ਮਹਾਰਾਜ ਕਹਿੰਦੇ ਜਬ ਆਕਾਰ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ, ਜਬ ਧਾਰੀ ਆਪਨ ਸੁਨ ਸਮਾਧ, ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਕਿਹਦੇ ਨਾਲ ਵੈਰ ਤੇ ਕਿਹਦੇ ਨਾਲ ਵਿਰੋਧ ਹੋਵੇ? ਇਹਦਾ ਮਤਲਬ ਪਰਮਾਤਮਾ ਦਾ ਵੈਰ ਵਿਰੋਧ ਕਿਸੇ ਨਾਲ ਨਹੀਂ।